ਜਗਸਰ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਤਾ ਤੁਹਾਨੂੰ ਪੰਜਾਬ ਦੇ ਵਿੱਚ ਬਹੁਤ ਜਲਦੀ ਜਿਹੜੀਆਂ ਪੰਚਾਇਤ ਚੋਣਾਂ ਹੋਣ ਵਾਲੀਆਂ ਤੇ ਉਹਨਾਂ ਨੂੰ ਲੈ ਕੇ ਲਗਾਤਾਰ ਸਰਕਾਰ ਵੱਲੋਂ ਤਿਆਰੀਆਂ ਵੀ ਆਰੰਭ ਦਿੱਤੀਆਂ ਗਈਆਂ ਤੇ ਅੱਜ ਅਸੀਂ ਬਾਘਾ ਪੁਰਾਣਾ ਬਲਾਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅ, ਨਵੇਂ ਬਲਾਕ ਅਫਸਰ ਪਹੁੰਚੇ ਹੈਗੇ ਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਵੱਲੋਂ ਕੀ ਪ੍ਰਪੋਜ਼ਲਾਂ ਲਿਆਂਦੀਆਂ ਜਾ ਰਹੀਆਂ ਹੈਗੀਆਂ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੈਗੀਆਂ। ਤੇ ਤੁਸੀਂ ਆਓ, ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰ, ਤੁਸੀਂ ਆਹ ਤਸਵੀਰਾਂ ਵੇਖ ਲਓ। ਮੈਂ ਬਲਾਕ ਦੇ ਵਿੱਚ ਪਹੁੰਚਣ ਲੱਗਾ ਤੇ ਉਹਨੇ ਨਵੇਂ ਜਿਹੜੇ ਇੱਥੋਂ ਦੇ ਬੀਡੀਓ ਹੈਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਵੀ ਜਿਹੜੀਆਂ ਆਉਣ ਵਾਲੀਆਂ ਕੀ ਤਿਆਰੀਆਂ ਹੈਗੀਆਂ। ਤੁਸੀਂ ਇੱਕ ਵਾਰ ਤਸਵੀਰਾਂ ਵੇਖ ਲਓ ਉਹਨਾਂ ਦੇ ਕਮਰੇ ਦੀਆਂ ਤੇ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਹੈਗੇ ਉਹਨਾਂ ਕੋਲੋਂ ਦੀ ਵੀ ਸਾਰੀਆਂ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਜਿਹੜੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੈਗੀਆਂ ਤੇ ਜਿਹੜੇ ਪਿੰਡਾਂ ਦੇ ਵਿੱਚ ਚੱਲ ਰਿਹਾ ਵਿਕਾਸ ਆ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਪ੍ਰਪੋਜ਼ਲ ਉਹਨਾਂ ਵੱਲੋਂ ਰੱਖੀ ਗਈ ਹੈ। ਅ, ਮੈਡਮ, ਤੁਸੀਂ ਨਿਊ ਜੁਆਇਨ ਕੀਤਾ ਬਾਘਾ ਪੁਰਾਣਾ ਦੇ ਵਿੱਚ ਤੇ ਤੁਹਾਡੇ ਕੋਲ ਕਿਸ ਤਰ੍ਹਾਂ ਦੀਆਂ ਪ੍ਰਪੋਜ਼ਲਾਂ ਅੱਗੇ ਦੀਆਂ ਜੀ?
ਜੀ, ਮੈਂ ਅ, ਬਤੌਰ ਬੀਡੀਪੀਓ ਬਾਘਾ ਪੁਰਾਣਾ ਐਡੀਸ਼ਨਲ ਚਾਰਜ ਜੁਆਇਨ ਕੀਤਾ ਅੱਜ ਤੇ ਮੇਰੇ ਕੋਲ ਮੇਨ ਨਿਹਾਲ ਸਿੰਘ ਵਾਲਾ ਬਲਾਕ ਵੀ ਹੈ ਤੇ ਨਾਲ ਮੈਂ ਸਰਕਾਰ ਦੀ ਅ, ਰਹਿਨੁਮਾਈ ਹੇਠ ਜਿਹੜੀ ਜੋ ਵੀ ਰੂਲਸ ਰੈਗੂਲੇਸ਼ਨ ਦੇ ਤਹਿਤ ਕੰਮ ਨੇ, ਉਹਨਾਂ ਦੀ ਮੈਂ ਦੇਖ ਰੇਖ ਕਰਨੀ ਹੈ। ਅ, ਸਾਡੇ ਡਿਪਾਰਟਮੈਂਟ ਦੇ ਵਿੱਚ ਇਸ ਵੇਲੇ ਗਵਰਨਮੈਂਟ ਵੱਲੋਂ ਜੋ ਜਾਰੀ ਇੰਸਟਰਕਸ਼ਨਸ ਨੇ, ਉਹ ਪੰਚਾਇਤੀ ਚੋਣਾਂ ਦਾ ਮੇਨ ਮੁੱਦਾ ਹੈ, ਜਿਹਦੇ ਤੇ ਅਸੀਂ ਵਰਕ ਕਰ ਰਹੇ ਹਾਂ।
ਅ, ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਵੈਸੇ?
ਜੀ ਅ, ਸਰ, ਇਸ ਵੇਲੇ ਅ, ਸਾਰੀ ਜਿਹੜੀ ਸਰਸਰੀ ਸੁਧਾਈ ਚੱਲ ਰਹੀ ਹੈ ਅ, ਚੋਣਾਂ ਦੇ ਨਾਲ ਰਿਲੇਟਡ। ਸਾਰੀ ਬੀਐਲਓਜ਼ ਨਾਲ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ। ਅ, ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਵੀ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ। ਅ, ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਤੇ ਜਿਹੜੀ ਵੀ ਬਣਦੀ ਯੋਗ ਪ੍ਰੈਪਰੇਸ਼ਨ ਹੈ, ਉਹ ਹੋ ਰਹੀ ਹੈ।
ਜਿਹੜੀ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਕੁਛ ਰੁਕ ਗਈ, ਜਿਵੇਂ ਮਤਲਬ ਜਦੋਂ ਪੰਚਾਇਤਾਂ ਭੰਗ ਹੋ ਜਾਂਦੀਆਂ ਤੇ ਲੋਕ ਬੜੇ ਔਖੇ ਹੈਗੇ, ਉਹਨਾਂ ਲਈ ਕੋਈ ਪ੍ਰਪੋਜ਼ਲ ਹੈਗੀ ਜਿਹੜੀ ਵੀ ਉਹਨਾਂ ਨੂੰ ਉਸ ਪੂਰਾ ਕੀਤਾ ਜਾਵੇ?
ਜੀ, ਅ, ਵੈਸੇ ਤਾਂ ਪੰਚਾਇਤਾਂ ਦੇ ਭੰਗ ਹੋਣ ਤੋਂ ਬਾਅਦ ਪ੍ਰਬੰਧਕਾਂ ਦੇ ਹੱਥ ਦੇ ਵਿੱਚ ਡੋਰ ਆ ਜਾਂਦੀ ਹੈ, ਵਾਗਡੋਰ ਆ ਜਾਂਦੀ ਹੈ, ਤਾਂ ਪ੍ਰਬੰਧਕਾਂ ਨੇ ਕੰਮ ਸੁਚਾਰੂ ਢੰਗ ਨਾਲ ਚਲਾਉਣਾ ਹੁੰਦਾ ਪੰਚਾਇਤਾਂ ਦਾ। ਅ, ਮੇਰੇ ਖਿਆਲ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਪਿੰਡਾਂ ਦੇ ਵਿੱਚ, ਪਰ ਜਿੱਥੇ ਜਿੱਥੇ ਮੇਰੇ ਧਿਆਨ ਦੇ ਵਿੱਚ ਆਏਗੀ, ਅ, ਮੈਂ ਇਹਨੂੰ ਪੁਰਜ਼ੋਰ ਕੋਸ਼ਿਸ਼ ਕਰਕੇ ਉਸ ਪ੍ਰੋਬਲਮ ਦਾ ਹੱਲ ਕਰਨ ਦੀ ਕੋਸ਼ਿਸ਼ ਕਰੂੰਗੀ।
ਹੋਰ ਤੁਸੀਂ ਅ, ਪੰਚਾਇਤਾਂ ਨੂੰ ਜਾਂ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਜੀ, ਅ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਭਾਰਤ ਦੇ ਪਵਿੱਤਰ ਤੇ ਮਜ਼ਬੂਤ ਸੰਵਿਧਾਨ ਦੀ ਪਾਲਣਾ ਕਰਦੇ ਹੋਏ, ਅੱਜ ਗਵਰਨਮੈਂਟ ਦੇ ਰੂਲਸ ਅਤੇ ਸਮੇਂ-ਸਮੇਂ ਤੇ ਜਾਰੀ ਹੋਈ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਦੇ ਹੋਏ, ਗ੍ਰਾਮ ਪੰਚਾਇਤਾਂ ਦਾ ਪ੍ਰਭਾਵਸ਼ਾਲੀ ਵਿਕਾਸ ਕਰਨ ਦਾ ਦਿਨ ਰਾਤ ਮਿਹਨਤ ਕਰਕੇ ਉਪਰਾਲਾ ਕਰਦੀ ਰਹਾਂਗੀ। ਇਹੀ ਮੈਸੇਜ ਹੈ ਸਮਾਜ ਨੂੰ ਵੀ ਜਿੱਥੇ ਵੀ ਕੋਈ ਦਿੱਕਤ ਹੈ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਪੰਚਾਇਤਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵਿਕਾਸ ਪੁਰਜ਼ੋਰ ਹੋਵੇ, ਲੋਕਾਂ ਦਾ ਅ, ਦਾ ਭਲਾ ਹੋਵੇ ਔਰ ਗਰੀਬਾਂ ਦੀ ਜਿੰਨੀ ਜ਼ਿਆਦਾ ਅਸੀਂ ਮਦਦ ਕਰ ਸਕੀਏ ਸਰਕਾਰ ਦੀਆਂ ਸਕੀਮਾਂ ਦੇ ਥਰੂ, ਉਨੀ ਅਸੀਂ ਕੋਸ਼ਿਸ਼ ਕਰਾਂਗੇ ਜੀ।